ਅੰਦਰ ਸ਼ੇਰ ਪੰਜਾਬ ਦਾ ਖੂਨ ਹੈ। ਆਪਣੀ ਕਿਸਮਤ ਆਪ ਘੜ।
ਸਿੱਖ ਰਾਜ ਦੇ ਆਖਰੀ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਦੀ ਜ਼ਿੰਦਗੀ ਤੇ ਬਣੀ ਫਿਲਮ The black Prince ਉੱਨੀ ਮਈ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਕੀਤੀ ਜਾਵੇਗੀ। ਇਹ ਪੰਜਾਬੀ ਗਾਇਕ ਸਤਿੰਦਰ ਸਰਤਾਜ ਦੀ ਪਹਿਲੀ ਫਿਲਮ ਹੋਵੇਗੀ। ਸਰਤਾਜ ਨੇ ਫਿਲਮ ਦੇ ਵਿੱਚ Maharaja Dalip Singh the role ਨਿਭਾਇਆ ਹੈ।
What you seek is all gone now, my black prince.
Film ਸਿੱਖ ਰਾਜ ਦੇ ਆਖਰੀ ਬਾਦਸ਼ਾਹ ਦਲੀਪ ਸਿੰਘ ਦੀ ਜ਼ਿੰਦਗੀ ਦੇ ਉੱਤੇ ਬਣੀ ਹੈ। ਫਿਲਮ ਦਾ ਅਫੀਸ਼ੀਅਲ ਟ੍ਰੇਲਰ ਹਲੇ ਰਿਲੀਜ਼ ਨਹੀਂ ਕੀਤਾ ਗਿਆ ਹੈ। ਹਾਲਾਂਕਿ ਇੱਕ ਅਨਅਫੀਸ਼ੀਅਲ ਟ੍ਰੇਲਰ YouTube ਦੇ ਉੱਤੇ ਵਾਇਰਲ ਹੋ ਰਿਹਾ ਹੈ।
And do get on with it, Franz. Everyone is waiting for my handsome prince.
Film ਦੇ ਵਿੱਚ ਵਿਖਾਇਆ ਗਿਆ ਹੈ ਕਿ ਕਿਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੇ ਪੁੱਤਰ ਨੂੰ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਤੋਂ ਦੂਰ ਅਮੀਰ ਅੰਗਰੇਜ਼ਾਂ ਦੇ ਵਿੱਚ ਰਹਿਣ ਲਈ ਲਿਜਾਇਆ ਗਿਆ ਸੀ ਤੇ ਉਸ ਤੋਂ ਬਾਅਦ ਕਿਵੇਂ ਦਲੀਪ ਸਿੰਘ ਦੀ ਮੌਤ ਹੋਈ ਤੇ ਕਿਵੇਂ ਸਿੱਖ ਸਲਤਨਤ ਦਾ ਅੰਤ ਹੋਇਆ। ਫਿਲਮ ਦੇ ਵਿੱਚ ਮਸ਼ਹੂਰ ਅਦਾਕਾਰਾ ਸ਼ਬਾਨਾ ਆਜ਼ਮੀ ਨੇ ਦਲੀਪ ਸਿੰਘ ਦੀ ਮਾਤਾ ਮਹਾਰਾਣੀ ਜਿੰਦ ਕੌਰ ਦਾ ਕਿਰਦਾਰ ਨਿਭਾਇਆ ਹੈ।
ਇਹ ਮੈਂ ਪਹਿਲਾਂ ਵੀ ਵੇਖੇ ਨੇ। ਲੱਗਦਾ ਹੈ ਸਾਡੇ ਕੋਲੋਂ ਚੋਰੀ ਕੀਤੀਆਂ ਪਿਆਲੀਆਂ ਨੇ।
She says tea is good.